ਤੁਸੀਂ ਆਮ ਆਦਮੀ ਪਾਰਟੀ ਦਾ ਨਜ਼ਾਰਾ ਨਹੀਂ ਵੇਖਣਾ?
ਆਮ ਆਦਮੀ ਦਾ ਦੇਖ ਲਿਆ ਜੀ, ਪੰਜਾਬ ਸਾਡੀ ਰਿਸ਼ਤੇਦਾਰੀਆਂ ਨੇ, ਅਸੀਂ ਰੋਜ਼ ਹੀ ਜਾਂਦੇ ਹਾਂ। ਉਹਨਾਂ ਦਾ ਹਾਲ ਦੇਖਿਆ, ਰੋਂਦੇ ਨੇ ਵਿਚਾਰੇ, ਆਂਹਦੇ ਵੀ ਸਾਥੋਂ ਬਹੁਤ ਭਾਰੀ ਗਲਤੀ ਹੋ ਗਈ ਬਦਲਾਅ ਲਿਆ ਕੇ। ਤੇ ਪੰਜਾਬ ਦੇ ਵਿੱਚ ਕਤਲੇਆਮ ਕਿਵੇਂ ਹੋ ਰਿਹਾ ਜੀ, ਦੇਖਦੇ ਹੋ ਤੁਸੀਂ ਰੋਜ਼ ਅਖਬਾਰਾਂ ਵਾਲੇ ਤਾਂ, ਤੁਸੀਂ ਤਾਂ ਰੋਜ਼ ਮੀਡੀਆ ਵਾਲਿਆਂ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਕੋਈ ਸਰਕਾਰ ਦਾ ਨਾਂ ਨਿਸ਼ਾਨ ਦੀ ਸਰਕਾਰ ਹੈ ਨਹੀਂ।
ਝਾੜੂ ਨੂੰ ਨਹੀਂ ਦੇਣਾ ਮੌਕਾ?
ਉਹ ਝਾੜੂ ਦਾ ਪੰਜਾਬ 'ਚ ਕਹਿੰਦੇ ਭੈੜਾ ਕਰੀ ਜਾਂਦਾ ਕੰਮ। ਹਾਂ ਹਾਂ
ਨਹੀਂ ਯਾਰ, ਉਹ ਤਾਂ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਤਾ।
ਉਹ ਕਹਿਣ ਨੂੰ ਤਾਂ ਕਹਿੰਦੇ ਹੀ ਹੁੰਦੇ ਆ। ਝਾੜੂ ਦੇਖ ਤਾਂ ਲਿਆ ਪੰਜਾਬ 'ਚ ਕਿਵੇਂ ਵੱਜੀ ਜਾਂਦਾ, ਕੀ ਹੋਇਆ ਕੁਛ? ਨਸ਼ਾ ਬੁਰਾ ਹਾਲ ਹੈਗਾ, ਕੋਈ ਕੰਮ ਦੱਸਿਆ ਕੀਤਾ?
ਝਾੜੂ ਨੂੰ ਨਹੀਂ ਦੇਣਾ ਮੌਕਾ?
ਝਾੜੂ ਝੂੜੂ ਤਾਂ ਉਰੇ ਨਹੀਂ ਜੀ, ਝਾੜੂ ਤਾਂ ਖਤਮ ਆ ਉਰੇ।
ਹੈਂ?
ਝਾੜੂ ਤਾਂ ਖਤਮ ਹੈ ਜੀ।
ਯਾਰ, ਪੰਜਾਬ ਵਾਲਿਆਂ ਨੇ ਇੱਕ ਮੌਕਾ ਦਿੱਤਾ, ਤੁਹਾਨੂੰ ਵੀ ਦੇਣਾ ਚਾਹੀਦਾ।
ਉਹ ਅਸੀਂ ਉਹਨਾਂ ਨਾਲੋਂ ਠੀਕ ਹੈ ਜੀ, ਬਸ ਅਸੀਂ ਸਾਰਾ ਪੰਜਾਬ 'ਚ ਦੇਖਿਆ ਜੀ।
ਅੱਛਾ।
ਬੁਰਾ ਹਾਲ ਹੈ ਜੀ ਪੰਜਾਬ 'ਚ।
ਪੰਜਾਬ ਦਾ ਹਾਲ ਦੇਖ ਕੇ ਨਹੀਂ ਪਾਉਣੀ ਵੋਟ?
ਨਹੀਂ ਪਾਉਣੀ ਜੀ।
ਮਿੱਤਰ ਪਿਆਰਿਓ, ਹਰਿਆਣੇ 'ਚ ਪੈ ਰਹੀਆਂ ਵੋਟਾਂ ਤੇ ਸਾਰੀਆਂ ਪਾਰਟੀਆਂ ਪੱਟਾਂ ਤੇ ਥਾਪੀਆਂ ਮਾਰਦੀਆਂ। ਹਰਿਆਣੇ ਦੇ ਕਾਲਾਂ ਵਾਲੀ ਮੰਡੀ ਦੇ ਲੋਕ ਖੜੇ ਨੇ, ਆਪਾਂ ਪੁੱਛਦੇ ਹਾਂ। ਬਾਈ ਜੀ, ਕਿਹਨੂੰ ਜਿਤਾ ਰਹੇ ਹੋ?
ਅਸੀਂ ਜੀ ਸ਼ੀਸ਼ਪਾਲ ਕੇਹਰ ਵਾਲਿਆਂ ਨੂੰ ਬਹੁਤ ਭਾਰੀ ਮਤਾਂ ਨਾਲ ਜਿਤਾ ਰਹੇ ਹਾਂ ਜੀ। ਇੱਕ ਤਰਫਾ ਇਲੈਕਸ਼ਨ ਹੈ ਜੀ।
ਸਰਕਾਰ ਕਿਹੜੀ ਪਾਰਟੀ ਦੀ ਬਣਾ ਰਹੇ ਹੋ?
ਕਾਂਗਰਸ ਦੀ ਆ ਰਹੀ ਹੈ 75 ਸੀਟਾਂ ਲੈ ਕੇ ਜੀ, 90 ਤੋਂ 75 ਸੀਟਾਂ ਲਊਗੀ ਕਾਂਗਰਸ।
ਤੇ ਤੁਸੀਂ ਆਮ ਆਦਮੀ ਪਾਰਟੀ ਦਾ ਨਜ਼ਾਰਾ ਨਹੀਂ ਵੇਖਣਾ?
ਆਮ ਆਦਮੀ ਦਾ ਦੇਖ ਲਿਆ ਜੀ, ਪੰਜਾਬ ਸਾਡੀ ਰਿਸ਼ਤੇਦਾਰੀਆਂ ਨੇ, ਅਸੀਂ ਰੋਜ਼ ਹੀ ਜਾਂਦੇ ਹਾਂ। ਉਹਨਾਂ ਦਾ ਹਾਲ ਦੇਖਿਆ, ਰੋਂਦੇ ਨੇ ਵਿਚਾਰੇ, ਆਂਹਦੇ ਵੀ ਸਾਥੋਂ ਬਹੁਤ ਭਾਰੀ ਗਲਤੀ ਹੋ ਗਈ ਬਦਲਾਅ ਲਿਆ ਕੇ। ਤੇ ਪੰਜਾਬ ਦੇ ਵਿੱਚ ਕਤਲੇਆਮ ਕਿਵੇਂ ਹੋ ਰਿਹਾ ਜੀ, ਦੇਖਦੇ ਹੋ ਤੁਸੀਂ ਰੋਜ਼ ਅਖਬਾਰਾਂ ਵਾਲੇ ਤਾਂ, ਤੁਸੀਂ ਤਾਂ ਰੋਜ਼ ਮੀਡੀਆ ਵਾਲਿਆਂ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਕੋਈ ਸਰਕਾਰ ਦਾ ਨਾਂ ਨਿਸ਼ਾਨ ਦੀ ਸਰਕਾਰ ਹੈ ਨਹੀਂ। ਵਪਾਰੀਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਨਵਾ ਦਾ ਫਿਰੌਤੀ ਪੰਜਾਬਾਂ ਦੇ ਵਿੱਚ ਕਿੰਨੀ ਵੱਧ ਗਈ ਹੈ, ਤੁਸੀਂ ਦੇਖਦੇ ਹੋ।
ਪਰ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਹੋਰੀ ਤਾਂ ਇੱਥੇ ਹਰਿਆਣੇ ਆ ਕੇ ਕਹਿ ਰਹੇ ਨੇ ਵੀ ਅਸੀਂ ਪੰਜਾਬ ਰੰਗਲਾ ਕਰ ਦਿੱਤਾ ਹੈ, ਤੁਹਾਡੇ ਤੇ ਕੋਈ ਅਸਰ ਨਹੀਂ ਹੋ ਰਿਹਾ?
ਨਾ ਜੀ ਨਾ, ਸਾਡੇ ਤੇ ਕੋਈ, ਅਸੀਂ ਦੇਖ ਲਿਆ ਪੰਜਾਬ, ਸਾਡੀ ਰਿਸ਼ਤੇਦਾਰੀਆਂ ਜੀ, ਅਸੀਂ ਰੋਜ਼ ਜਾਂਦੇ ਹਾਂ ਪੰਜਾਬ 'ਚ। ਪੰਜਾਬ ਰਾਹੀਂ ਲੰਘ ਕੇ ਅਸੀਂ ਤਲਵੰਡੀ ਚੰਡੀਗੜ੍ਹ ਜਾਂਦੇ ਹਾਂ। ਪੰਜਾਬ ਦਾ ਬਹੁਤ ਹਾਲਾਤ ਮਾੜੇ ਨੇ। ਪੰਜਾਬ ਦਾ ਜਿੰਨਾ ਨੁਕਸਾਨ ਆ ਝਾੜੂ ਵਾਲੀ ਪਾਰਟੀ ਨੇ ਕੀਤਾ ਹੈ, ਇੰਨਾ ਅੱਜ ਤੱਕ ਕਿਸੇ ਪਾਰਟੀ ਨੇ ਨਹੀਂ ਕੀਤਾ।
ਤੁਸੀਂ ਹਰਿਆਣੇ ਵਾਲਿਆਂ ਨੇ ਨਹੀਂ ਦੇਣਾ ਇੱਕ ਮੌਕਾ ਝਾੜੂ ਨੂੰ?
ਨਾ ਨਾ ਜੀ, ਅਸੀਂ ਸਾਰੀ ਉਮਰ, ਸਾਡੇ ਨਹੀਂ ਇਹ ਮੂੰਹ ਲਾਉਂਦਾ ਕੋਈ ਇਹਨਾਂ ਨੂੰ ਨਾ।
ਤੁਸੀਂ ਜੀ ਕਿਹੜੀ ਪਾਰਟੀ ਨੂੰ ਦੇਣਾ ਮੌਕਾ?
ਅਸੀਂ ਕਾਂਗਰਸ ਨੂੰ ਜੀ।
ਝਾੜੂ ਨੂੰ ਨਹੀਂ ਇੱਕ ਮੌਕਾ ਦੇਣਾ?
ਨਾ ਨਾ ਜੀ, ਝਾੜੂ ਤੋਂ ਬਚ ਕੇ ਹੀ ਰਹੀਓ ਜੀ, ਝਾੜੂ ਦਾ ਕੋਈ ਫਾਇਦਾ ਨਹੀਂ ਹੈਗਾ ਜੀ। ਅਸੀਂ ਤਾਂ ਪੰਜੇ ਨੂੰ ਜੀ।
ਤੁਸੀਂ ਝਾੜੂ ਤੇ ਹੀ ਝਾੜੂ ਫੇਰ ਦੇਣਾ?
ਆ ਝਾੜੂ ਸਾਫ਼ ਕਰ ਦਿਆਂਗੇ ਜਮਾਂ ਜੀ।
ਨਾ ਜੀ, ਕੋਈ ਮੌਕਾ ਨਹੀਂ, ਕਾਂਗਰਸ ਨੂੰ ਮੌਕਾ ਦੇਣਾ ਜੀ। ਪੱਕਾ ਜੀ, ਇੱਕ ਤਰਫਾ ਜੀ।
ਅੱਛਾ, ਝਾੜੂ ਨੂੰ ਨਹੀਂ ਪਾਉਣੀ ਵੋਟ?
ਨਹੀਂ ਜੀ, ਕਾਂਗਰਸ ਨੂੰ ਪਾਵਾਂਗੇ।
ਕਾਹ ਤੋਂ ਨਹੀਂ ਪਾਉਣੀ ਝਾੜੂ ਨੂੰ?
ਸਾਨੂੰ ਹੁੱਡੇ ਨੇ ਬਚਾਈ ਦਿੱਤੇ, ਮੋਟਰਾਂ ਸਾਡੇ ਪਹਿਲਾਂ ਉਹਨੇ ਦਿੱਤੀਆਂ, ਕਿਸੇ ਨੇ ਮੋਟਰ ਨਹੀਂ ਲਾਈ ਅੱਜ ਤਾਈਂ ਸਾਡੇ।
ਲਾਈ ਮੋਟਰ, ਸਹੀ ਗੱਲ।
ਅੱਜ ਤਾਈਂ ਹਾਂ ਇੱਕ ਮੋਟਰ ਨਹੀਂ ਦਿੱਤੀ ਹੁੱਡੇ ਨੇ।
ਇੱਧਰ ਆਪਾਂ ਬਾਈ ਨੂੰ ਪੁੱਛਦੇ ਹਾਂ। ਹਾਂਜੀ ਬਾਈ ਜੀ, ਕਿਹੜੀ ਪਾਰਟੀ ਨੂੰ ਜਿਤਾ ਰਹੇ ਹੋ?
ਕਾਂਗਰਸ ਨੂੰ ਜਿਤਾ ਰਹੇ ਸ਼ੀਸ਼ਪਾਲ।
ਯਾਰ, ਸਾਰੇ ਹੀ ਕਾਂਗਰਸ ਨੂੰ?
ਹਾਂਜੀ, ਮੈਂ ਅਬੋਹਰ ਤੋਂ ਆ ਜੀ, ਬੱਲੂਆਣੇ ਹਲਕੇ ਤੋਂ। ਆਜ਼ਾਦ ਐਮਐਲਏ ਦਾ ਇਲੈਕਸ਼ਨ ਵੀ ਲੜ ਕੇ ਆਏ ਅਸੀਂ। ਦੀਪ ਕੰਬੋਜ ਮੇਰੇ ਪਿੰਡ ਦਾ, ਅਬੋਹਰ ਨੂੰ ਪੱਟ ਕੇ ਖਾ ਗਿਆ। 3 ਕਰੋੜ ਰੁਪਈਆ ਜਾਖੜਾਂ ਤੋਂ ਲੈ ਕੇ ਹਰ ਗਿਆ। ਜਿੱਦਾਂ ਹੋਇਆ ਵੀ ਐਡੇ ਬੇਈਮਾਨ ਬੰਦੇ।
ਨਹੀਂ, ਤੁਸੀਂ ਪੰਜਾਬ ਦੇ ਹੋ ਤੇ ਤੁਸੀਂ ਇੱਥੇ ਕਿਵੇਂ ਫਿਰ ਹਰਿਆਣੇ 'ਚ?
ਅਸੀਂ ਫੁੱਲ ਮਦਦ ਕਰ ਰਹੇ ਹਾਂ ਸ਼ੀਸ਼ਪਾਲ ਦੀ, ਵੱਧ ਤੋਂ ਵੱਧ।
ਪਰ ਤੁਹਾਡੀ ਵੋਟ ਤਾਂ ਹੈ ਨਹੀਂ ਇੱਥੇ।
ਵੋਟ ਨਹੀਂ ਹੈ, ਸਾਡੀ ਸਪੋਰਟ ਬਹੁਤ ਵੱਡੀ ਹੈ ਜੀ। ਅੱਛਾ। 700 ਵੋਟ ਪਵਾਉਂਗਾ ਮੈਂ, 700 ਵੋਟ।
ਠੇਕੇਦਾਰ ਆ ਇੱਥੇ, ਮੈਂ ਪੁਰਾਣੇ ਖਾਲ ਪੱਟ ਰਿਹਾ, ਪਾਈਪਲਾਈਨ ਪੈ ਰਹੀ ਹੈ, ਮੇਰੇ ਨਾਲ 20-20 ਲੇਬਰਾਂ ਕੰਮ ਕਰ ਰਹੀਆਂ।
ਠੀਕ ਹੈ।
ਜਿੰਨਿਆਂ ਨੂੰ ਹੈ ਚੈਲੰਜ ਵੀ ਸ਼ੀਸ਼ਪਾਲ ਨੂੰ ਵੋਟ ਪਾਉਣੀ ਹੈ, ਜੇ ਕੋਈ ਡੱਬ ਵਾਲੀ ਚ ਤਾਂ ਉਧਰ ਵੀ ਪੰਜੇ ਤੇ ਮੋਹਰ ਹੀ ਲਾਉਣੀ ਹੈ।
ਠੀਕ ਹੈ ਜੀ, ਠੀਕ ਹੈ। ਬਾਈ ਜੀ, ਕਿਹਨੂੰ ਪਾ ਰਹੇ ਵੋਟ?
ਸ਼ੀਸ਼ਪਾਲ ਨੂੰ ਜੀ।
ਪਾਰਟੀ ਕਿਹੜੀ ਨੂੰ?
ਕਾਂਗਰਸ ਨੂੰ ਜੀ।
ਕਾਂਗਰਸ ਪਾਰਟੀ ਨੂੰ।
ਹਾਂਜੀ ਹਾਂਜੀ।
ਕਿਉਂ ਐ ਝਾੜੂ ਨੂੰ ਨਹੀਂ ਦੇਣਾ ਮੌਕਾ?
ਉਹ ਝਾੜੂ ਤਾਂ ਪੰਜਾਬ 'ਚ ਕਹਿੰਦੇ ਭੈੜਾ ਕਰੀ ਜਾਂਦਾ ਕੰਮ। ਹਾਂ ਹਾਂ,
ਨਹੀਂ ਯਾਰ, ਉਹ ਤਾਂ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਤਾ।
ਉਹ ਕਹਿਣ ਨੂੰ ਤਾਂ ਕਹਿੰਦੇ ਹੀ ਹੁੰਦੇ ਐ। ਝਾੜੂ ਦੇਖ ਤਾਂ ਲਿਆ ਪੰਜਾਬ 'ਚ ਕਿਵੇਂ ਵੱਜੀ ਜਾਂਦਾ, ਕੀ ਹੋਇਆ ਕੁਛ? ਨਸ਼ਾ ਬੁਰਾ ਹਾਲ ਹੈਗਾ, ਕੋਈ ਕੰਮ ਦੱਸਿਆ ਕੀਤਾ ਕੁਛ ਨਹੀਂ।
ਤੇ ਬੀਜੇਪੀ ਵੀ ਤੁਹਾਡੇ ਹਰਿਆਣੇ 'ਚ ਦਾਅਵਾ ਕਰਦੀ ਹੈ ਵੀ ਅਸੀਂ ਤੀਜੀ ਵਾਰ ਜਿੱਤਾਂਗੇ।
ਤੀਜੀ ਵਾਰ ਡਾਂਗਾ ਦਾ ਖਾਂਦੇ ਨਹੀਂ ਅਸੀਂ, ਬਹੁਤ ਖਾ ਲਈਆਂ ਪਹਿਲਾਂ।
ਖਾਲੀਆਂ?
ਬਹੁਤ ਖਾ ਲਈਆਂ।
ਰੱਜ ਗਏ?
ਰੱਜ ਕੇ ਛਿੱਲੇ ਪਿਆ, ਦਾਗ ਪਏ ਆ ਢੂਈ ਚ, ਉੱਥੇ ਦਿੱਲੀ ਪਏ ਸੀ ਥੱਲੇ ਜਦੋਂ। ਅੱਛਾ। ਰੋਡਾਂ ਦੀ ਪਏ ਰਹੇ ਆ। ਹਾਂ।
ਮਿੱਤਰ ਪਿਆਰਿਓ, ਤੁਸੀਂ ਹਰਿਆਣੇ ਤੋਂ ਦੇਖ ਰਹੇ ਹੋ, ਲੋਕ ਕਹਿੰਦੇ ਨੇ ਕਾਂਗਰਸ ਨੂੰ ਜਿਤਾਵਾਂਗੇ। ਵੱਡੀ ਗਿਣਤੀ ਲੋਕਾਂ ਦੇ ਵਿਚਾਰ ਤੁਹਾਨੂੰ ਸੁਣਾ ਰਹੇ ਹਾਂ। ਹਾਂਜੀ ਭਾਈ ਸਾਹਿਬ, ਕਿਹਨੂੰ ਜਿਤਾ ਰਹੇ ਹੋ?
ਕਾਂਗਰਸ ਨੂੰ ਜਿਤਾ ਰਹੇ, ਸ਼ੀਸ਼ਪਾਲ ਕੇਰ ਵਾਲੇ ਨੂੰ।
ਕਾਂਗਰਸ ਨੂੰ। ਆ ਬੀਜੇਪੀ ਨੂੰ ਕਿਉਂ ਨਹੀਂ?
ਬੀਜੇਪੀ ਇਹ ਚਿੱਟੇ ਵਾਲਿਆਂ ਨੂੰ ਦੇਤੀ ਜੀ ਟਿਕਟ, ਕਿਤਾਂ ਕਰਕੇ ਨਹੀਂ ਜਿਤਾਉਂਦੇ ਜੀ।
ਤੇ ਝਾੜੂ ਨੂੰ ਨਹੀਂ ਦੇਣਾ ਮੌਕਾ?
ਝਾੜੂ ਝੂੜੂ ਤਾਂ ਉਰੇ ਨਹੀਂ ਜੀ, ਝਾੜੂ ਤਾਂ ਖਤਮ ਆ ਉਰੇ।
ਹੈਂ?
ਝਾੜੂ ਤਾਂ ਖਤਮ ਹੈ ਜੀ।
ਯਾਰ, ਪੰਜਾਬ ਵਾਲਿਆਂ ਨੇ ਇੱਕ ਮੌਕਾ ਦਿੱਤਾ, ਤੁਹਾਨੂੰ ਵੀ ਦੇਣਾ ਚਾਹੀਦਾ।
ਉਹ ਅਸੀਂ ਉਹਨਾਂ ਨਾਲੋਂ ਠੀਕ ਹੈ ਜੀ, ਬਸ ਅਸੀਂ ਸਾਰਾ ਪੰਜਾਬ 'ਚ ਹੀ ਦੇਖਿਆ ਜੀ।
ਅੱਛਾ।
ਬੁਰਾ ਹਾਲ ਹੈ ਜੀ ਪੰਜਾਬ 'ਚ।
ਪੰਜਾਬ ਦਾ ਹਾਲ ਦੇਖ ਕੇ ਨਹੀਂ ਪਾਉਣੀ ਵੋਟ?
ਨਹੀਂ ਪਾਉਣੀ ਜੀ। ਅੱਛਾ। ਇਹ ਪ੍ਰਧਾਨ ਜੀ ਹੈ ਜੀ, ਇਹਨਾਂ ਨੂੰ।
ਹਾਂਜੀ।
ਇਹ ਆਪਣੇ ਪ੍ਰਧਾਨ ਜੀ ਹੈ।
ਹਾਂਜੀ ਹਾਂਜੀ ਭਾਈ ਸਾਹਿਬ, ਕਿਹਨੂੰ ਜਿਤਾ ਰਹੇ ਹੋ?
ਅਸੀਂ ਸ਼ੀਸ਼ਪਾਲ ਜੀ ਨੂੰ ਜਿਤਾ ਰਹੇ ਹਾਂ ਜੀ।
ਅੱਛਾ।
ਹਾਂ।
ਕੀ ਗੱਲ, ਇੱਥੇ ਝਾੜੂ ਨੂੰ ਲੋਕ ਕਹਿੰਦੇ ਅਸੀਂ ਨਹੀਂ ਵੋਟ ਪਾਉਣੀ, ਕਿਉਂ ਨਹੀਂ ਪਾਉਣੀ?
ਝਾੜੂ ਤਾਂ ਜੀ ਸਾਡੇ ਇਸ ਤਰਫ 'ਚ, ਹਰਿਆਣਾ ਦੀ ਤਰਫ ਝਾੜੂ ਵਾਲਾ ਦਾ ਉਹ ਹੈ ਹੀ ਨਹੀਂ, ਜਨਸੰਪਰਕ ਹੈ ਹੀ ਨਹੀਂ, ਉਹਨਾਂ ਦਾ ਸੰਪਰਕ ਨਹੀਂ ਹੈ ਵੈਸੇ ਤਾਂ।
ਜੇ ਉਹ ਸੰਪਰਕ ਬਣਾ ਲੈਣ ਫੇਰ ਪਾ ਦੋਗੇ ਵੋਟ?
ਨਹੀਂ, ਉਹ ਤਾਂ ਦੇਖੋ ਅਜੇ ਤੱਕ ਤਾਂ ਅਸੀਂ ਸਰਕਾਰ ਕੰਮ ਕਰਾਊਗੀ ਜਿਹੜੀ, ਅਸੀਂ ਉਹਦੇ ਨਾਲ ਹੋਵਾਂਗੇ। ਜਿਵੇਂ ਹੁਣ ਕਾਂਗਰਸ ਕੰਮ ਕਰਾਉਂਦੀ ਸੀ ਪਹਿਲਾਂ ਵੀ।
ਝਾੜੂ ਵਾਲਿਆਂ ਦੀ ਪੰਜਾਬ 'ਚ ਸਰਕਾਰ ਬਣੀ ਆ, ਦਿੱਲੀ 'ਚ ਬਣੀ ਆ, ਤੁਹਾਨੂੰ ਉਹ ਸਹੀ ਨਹੀਂ ਲੱਗਿਆ ਕੰਮ?
ਨਹੀਂ, ਸਾਨੂੰ ਅਜੇ ਨਹੀਂ ਲੱਗਿਆ ਜੀ, ਸਾਨੂੰ ਸਹੀ ਨਹੀਂ ਲੱਗਿਆ ਉਹ।
ਅੱਛਾ।
ਹਾਂ।
ਆ ਗਏ ਜੀ, ਆ ਗਏ।
ਤੁਸੀਂ ਸੁਣ ਰਹੇ ਹੋ। ਹਾਂਜੀ ਭਾਈ ਸਾਹਿਬ, ਕਿਵੇਂ ਕਿਹਦੀ ਸਰਕਾਰ ਬਣਾ ਰਹੇ ਹੋ ਇਸ ਵਾਰ?
ਕਾਂਗਰਸ ਦੀ ਸਰਕਾਰ ਬਣਾ ਰਹੇ ਹਾਂ।
ਕਾਂਗਰਸ ਦੀ?
ਕਾਂਗਰਸ ਦੀ।
ਤੇ ਦੂਜੀਆਂ ਪਾਰਟੀਆਂ, ਬੀਜੇਪੀ ਤਾਂ ਦਾਅਵਾ ਕਰੀ ਜਾਂਦੀ ਹੈ।
ਉਹਦਾ ਚਿੱਟੇ ਵਾਲੀ ਪਾਰਟੀ ਹੈ।
ਨਹੀਂ, ਬੀਜੇਪੀ ਤਾਂ ਦਾਅਵਾ ਠੋਕ ਰਹੀ ਹੈ ਵੀ ਅਸੀਂ ਤੀਜੀ ਵਾਰ।
ਸ਼ਰਤ ਲਵਾ ਦਿਓ 5 ਲੱਖ ਦੀ।
ਬੀਜੇਪੀ ਵਾਲੇ ਤਾਂ ਫੇਰ ਆਖੀ ਜਾਂਦੇ ਤੇ ਓਏ, ਉਹਨਾਂ ਦੀ ਕੰਗਣਾ ਤਾਂ ਕਹਿੰਦੀ ਜਿੱਤਾਂਗੇ ਵੀ, ਤਿੰਨ ਖੇਤੀ ਕਾਨੂੰਨ ਵੀ ਦੁਬਾਰਾ ਬਣਾ।
5 ਲੱਖ ਦੀ ਸ਼ਰਤ। ਕਾਲਿਆਂ ਵਾਲੀ ਚ ਗੇੜਾ ਦਵਾ ਦਿਓ, ਸਾਡੇ ਗਲ ਕਟਾ ਦਿਆਂਗੇ। ਕਾਲਿਆਂ ਚ ਗੇੜਾ ਦਵਾ ਦਿਓ ਕੰਗਣਾ ਨੂੰ। ਅੱਛਾ। ਹਾਂ, ਗੇੜਾ ਦਵਾ ਦਿਓ ਕੰਗਣਾ ਨੂੰ।
ਯਾਰ, ਇੱਕ ਚੀਜ਼ ਅਸੀਂ ਦੇਖੀ ਆ, ਤੁਹਾਡੇ ਏਰੀਏ ਦੇ ਵਿੱਚ ਬੀਜੇਪੀ ਦੇ ਪੋਸਟਰ ਹੀ ਨਹੀਂ ਲੱਗੇ ਪਿੰਡਾਂ 'ਚ, ਕਿਉਂ?
ਕਿਉਂ ਲੱਗਣਗੇ? ਕਿਉਂ? ਅਸੀਂ ਕਿਸਾਨ ਆ, ਕਿਸਾਨਾਂ ਦੇ ਪੁੱਤ ਆ। ਸਾਨੂੰ ਕਿਸਾਨਾਂ ਨੂੰ 700 ਕਿਸਾਨ ਮਾਰਤਾ ਸਾਡਾ।
ਅੱਛਾ।
ਅਸੀਂ ਪੋਸਟਰ ਲਾ ਦਿਆਂਗੇ ਉਹਨਾਂ ਦੇ।
ਪੋਸਟਰ ਲੱਗਣ ਨਹੀਂ ਦਿੰਦੇ ਲੋਕ?
ਨਾ, ਲੱਗਣ ਦਿੰਦੇ ਹੀ ਨਹੀਂ, ਕਦੇ ਵੀ ਨਹੀਂ ਲੱਗਣ ਦਿੰਦੇ।
ਮਤਲਬ ਤੁਸੀਂ ਬੀਜੇਪੀ ਦੀ ਬਾਟੀ ਮਾਂਜੋਗੇ?
ਮਾਂਜਾਂਗੇ ਜਮਾਂ। 55,000 ਤੇ ਜਿਤਾਵਾਂਗੇ ਸੀਸਪਾਲ ਨੂੰ, 55,000 ਤੇ।
ਦਬੱਲੋਗੇ?
ਦਬੱਲਾਂਗੇ।
ਪੂਰੀ ਤਰ੍ਹਾਂ?
ਪੂਰੀ ਤਰ੍ਹਾਂ।
ਜਿਵੇਂ ਉਹਨਾਂ ਨੇ ਦਬੱਲਿਆ।
ਹਾਂ।
ਮਤਲਬ ਪੂਰਾ ਤਿਆਰੀ ਚੋਂ?
ਤਿਆਰੀ ਜਾਂ ਜਮਾਂ ਕਸੇ ਖੜੇ ਆ ਖਾ ਖੂ ਕੇ ਜਮਾਂ।
ਲੱਗਦਾ ਹੈ ਇਸ ਵਾਰ ਹਰਿਆਣੇ ਵਾਲੇ ਇੱਕ ਨਵੀਂ ਪੈੜ ਪਾਉਣ ਜਾ ਰਹੇ ਆ। ਜੇਕਰ ਬੀਜੇਪੀ ਨੂੰ ਹਰਿਆਣੇ ਨੇ ਸਾਫ਼ ਕਰਤਾ ਤਾਂ ਪੂਰੇ ਦੇਸ਼ 'ਚੋਂ ਬੀਜੇਪੀ ਸਾਫ਼ ਹੋ ਸਕਦੀ ਹੈ। ਇਹ ਪਤਾ ਬੀਜੇਪੀ ਨੂੰ ਵੀ ਹੈ, ਇਹ ਪਤਾ ਪੂਰੇ ਦੇਸ਼ ਨੂੰ ਵੀ ਹੈ। ਹਾਂਜੀ।
ਸਾਫ ਆ ਜਮਾ ਬਿਲਕੁਲ। ਅੱਛਾ, ਵਾਅਦਾ ਕਰਦੇ ਆ ਤੁਹਾਡੇ ਨਾਲ।
ਕਾਂਗਰਸ ਪਾਰਟੀ ਭਾਈ ਸ਼ੀਸ਼ਪਾਲ
ਹਾਂ। ਵਾਅਦਾ ਕਰਦੇ ਆ।
ਦੇਖੋ, ਬੀਜੇਪੀ ਐ ਲੱਗਦਾ ਸੀ ਕਿ ਸਬਕ ਸਿੱਖ ਕੇ ਬਦਲੇਗੀ, ਪਰ ਵੋਟਾਂ ਦੇ ਵਿੱਚ ਆ ਕੇ ਵੀ ਜਿਸ ਤਰ੍ਹਾਂ ਬੀਜੇਪੀ ਦੇ ਆਗੂ ਫਿਰ ਤਿੰਨ ਖੇਤੀ ਕਾਨੂੰਨ ਲਿਆਉਣ ਦੀਆਂ ਗੱਲਾਂ ਕਰ ਰਹੇ ਨੇ, ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰ ਰਹੇ ਨੇ। ਪਤਾ ਨਹੀਂ ਕਿਉਂ ਇਹਨਾਂ ਨੂੰ ਅਜੇ ਸਮੱਤ ਆ ਨਹੀਂ ਰਹੀ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਕੈਮਰੇ ਤੇ ਜਗਮੀਤ ਸਿੰਘ ਨਾਲ। ਬਹੁਤ ਮਿਹਰਬਾਨੀ।